ਜਸਪ੍ਰੀਤ ਦਾ ਡੈਡੀ ਲਖਵਿੰਦਰ ਸਿੰਘ ਬੋਲ ਰਿਹਾ। ਗੁਰਜੰਟ ਸਿੰਘ ਨੇ ਗੁਰਦੁਆਰੇ 'ਚ ਇਕੱਠ ਕੀਤਾ ਸੀ ਪੰਚਾਇਤ ਦਾ, ਹੋਰ ਪਤਵੰਤੇ ਸੱਦੇ ਸੀ। ਉਹ ਕਹਿੰਦਾ ਵੀ ਮੈਨੂੰ ਤਾਂ ਐਨਕਾਊਂਟਰ ਹੋਏ ਤੋਂ ਬਾਅਦ ਹੀ 6 ਵਜੇ ਪਤਾ ਲੱਗਿਆ। ਉਹਦਾ ਬੇਟਾ ਵੀ ਕਹਿੰਦਾ ਵੀ ਸਾਨੂੰ ਐਨਕਾਊਂਟਰ ਹੋਏ ਤੋਂ ਬਾਅਦ ਹੀ ਪਤਾ ਲੱਗਿਆ, ਜਸਪ੍ਰੀਤ ਆ ਵੀ 6 ਵਜੇ ਪਤਾ ਲੱਗਿਆ। ਪਰ ਗੁਰਜੰਟ ਸਿੰਘ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੈਨੂੰ ਤਾਂ 12 ਵਜੇ ਹੀ ਪੁਲਿਸ ਵਾਲਿਆਂ ਦਾ ਫੋਨ ਆ ਗਿਆ ਸੀ। ਗੁਰਜੰਟ ਸਿੰਘ ਦੇ ਆਹ ਨੰਬਰ ਤੋਂ 9814926772 ਤੋਂ ਰਿਕਾਰਡਿੰਗ ਸੁਣ ਲਓ ਸਾਰੀ ਪਬਲਿਕ।
ਮੈਨੂੰ 12 ਵਜੇ ਫੋਨ ਆਇਆ, 12:01 ਦੇ ਲਗਭਗ। ਮੈਨੂੰ ਮਲੌਦੋਂ ਪੁਲਿਸ ਦਾ ਫੋਨ ਆਇਆ ਸੀ। ਕਹਿੰਦੇ ਵੀ ਤੁਹਾਡੇ ਪਿੰਡ ਬਿੱਟੂ ਬਿੱਟੂ ਆ ਦੋਜੀ, ਬਈ ਉਹਦਾ ਮੁੰਡਾ ਤੇ ਨੂੰਹ ਬਾਹਰੋਂ ਆਏ ਨੇ, 2 ਦਿਨ ਹੋ ਗਏ ਹੁਣ। ਵੀ ਉਹਨਾਂ ਨੇ ਫੋਰਚੂਨਰ ਗੱਡੀ ਲਈ ਆ ਵੀ ਕਿਰਾਏ ਵੀ, ਉਹ ਦੇਖੋ ਤੁਸੀਂ ਮੈਨੂੰ ਕਹਿੰਦੇ। ਮੈਨੂੰ 12 ਵਜੇ ਫੋਨ ਆਇਆ, 12:01 ਦੇ ਲਗਭਗ। ਮੈਨੂੰ ਮਲੌਦੋਂ ਪੁਲਿਸ ਦਾ ਫੋਨ ਆਇਆ ਸੀ। ਕਹਿੰਦੇ ਵੀ ਤੁਹਾਡੇ ਪਿੰਡ ਬਿੱਟੂ ਬਿੱਟੂ ਆ ਦੋਜੀ, ਬਈ ਉਹਦਾ ਮੁੰਡਾ ਤੇ ਨੂੰਹ ਬਾਹਰੋਂ ਆਏ ਨੇ, 2 ਦਿਨ ਹੋ ਗਏ ਹੁਣ। ਵੀ ਉਹਨਾਂ ਨੇ ਫੋਰਚੂਨਰ ਗੱਡੀ ਲਈ ਆ ਵੀ ਕਿਰਾਏ ਵੀ, ਉਹ ਦੇਖੋ ਤੁਸੀਂ ਮੈਨੂੰ ਕਹਿੰਦੇ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਦੋਂ ਇਹਨੂੰ 12 ਵਜੇ ਫੋਨ ਆ ਗਿਆ ਸੀ, ਇਹਨੇ ਸਾਡੇ ਤੱਕ ਗੱਲ ਕਿਉਂ ਨਾ ਪਹੁੰਚਾਈ? ਇੱਕ ਵਾਰੀ ਸਾਡੇ ਤੱਕ ਗੱਲ ਪਹੁੰਚਾ ਦਿੰਦਾ, ਅਸੀਂ ਕੋਈ ਹੱਲ ਕੱਢ ਲੈਂਦੇ, ਬੱਚਾ ਵੀ ਬਚਾਇਆ ਜਾ ਸਕਦਾ ਸੀ, ਛੋਟਾ ਬੱਚਾ ਵੀ।
ਜਸਪ੍ਰੀਤ ਦਾ ਡੈਡੀ ਲਖਵਿੰਦਰ ਸਿੰਘ ਬੋਲ ਰਿਹਾ। ਗੁਰਜੰਟ ਸਿੰਘ ਨੇ ਗੁਰਦੁਆਰੇ 'ਚ ਇਕੱਠ ਕੀਤਾ ਸੀ ਪੰਚਾਇਤ ਦਾ, ਹੋਰ ਪਤਵੰਤੇ ਸੱਦੇ ਸੀ। ਉਹ ਕਹਿੰਦਾ ਵੀ ਮੈਨੂੰ ਤਾਂ ਐਨਕਾਊਂਟਰ ਹੋਏ ਤੋਂ ਬਾਅਦ ਹੀ 6 ਵਜੇ ਪਤਾ ਲੱਗਿਆ। ਉਹਦਾ ਬੇਟਾ ਵੀ ਕਹਿੰਦਾ ਵੀ ਸਾਨੂੰ ਐਨਕਾਊਂਟਰ ਹੋਏ ਤੋਂ ਬਾਅਦ ਹੀ ਪਤਾ ਲੱਗਿਆ, ਜਸਪ੍ਰੀਤ ਆ ਵੀ 6 ਵਜੇ ਪਤਾ ਲੱਗਿਆ। ਪਰ ਗੁਰਜੰਟ ਸਿੰਘ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੈਨੂੰ ਤਾਂ 12 ਵਜੇ ਹੀ ਪੁਲਿਸ ਵਾਲਿਆਂ ਦਾ ਫੋਨ ਆ ਗਿਆ ਸੀ। ਗੁਰਜੰਟ ਸਿੰਘ ਦੇ ਆਹ ਨੰਬਰ ਤੋਂ 9814926772 ਤੋਂ ਰਿਕਾਰਡਿੰਗ ਸੁਣ ਲਓ ਸਾਰੀ ਪਬਲਿਕ।
ਮੈਨੂੰ 12 ਵਜੇ ਫੋਨ ਆਇਆ, 12:01 ਦੇ ਲਗਭਗ। ਮੈਨੂੰ ਮਲੌਦੋਂ ਪੁਲਿਸ ਦਾ ਫੋਨ ਆਇਆ ਸੀ। ਕਹਿੰਦੇ ਵੀ ਤੁਹਾਡੇ ਪਿੰਡ ਬਿੱਟੂ ਬਿੱਟੂ ਆ ਦੋਜੀ, ਬਈ ਉਹਦਾ ਮੁੰਡਾ ਤੇ ਨੂੰਹ ਬਾਹਰੋਂ ਆਏ ਨੇ, 2 ਦਿਨ ਹੋ ਗਏ ਹੁਣ। ਵੀ ਉਹਨਾਂ ਨੇ ਫੋਰਚੂਨਰ ਗੱਡੀ ਲਈ ਆ ਵੀ ਕਿਰਾਏ ਵੀ, ਉਹ ਦੇਖੋ ਤੁਸੀਂ ਮੈਨੂੰ ਕਹਿੰਦੇ। ਮੈਨੂੰ 12 ਵਜੇ ਫੋਨ ਆਇਆ, 12:01 ਦੇ ਲਗਭਗ। ਮੈਨੂੰ ਮਲੌਦੋਂ ਪੁਲਿਸ ਦਾ ਫੋਨ ਆਇਆ ਸੀ। ਕਹਿੰਦੇ ਵੀ ਤੁਹਾਡੇ ਪਿੰਡ ਬਿੱਟੂ ਬਿੱਟੂ ਆ ਦੋਜੀ, ਬਈ ਉਹਦਾ ਮੁੰਡਾ ਤੇ ਨੂੰਹ ਬਾਹਰੋਂ ਆਏ ਨੇ, 2 ਦਿਨ ਹੋ ਗਏ ਹੁਣ। ਵੀ ਉਹਨਾਂ ਨੇ ਫੋਰਚੂਨਰ ਗੱਡੀ ਲਈ ਆ ਵੀ ਕਿਰਾਏ ਵੀ, ਉਹ ਦੇਖੋ ਤੁਸੀਂ ਮੈਨੂੰ ਕਹਿੰਦੇ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਦੋਂ ਇਹਨੂੰ 12 ਵਜੇ ਫੋਨ ਆ ਗਿਆ ਸੀ, ਇਹਨੇ ਸਾਡੇ ਤੱਕ ਗੱਲ ਕਿਉਂ ਨਾ ਪਹੁੰਚਾਈ? ਇੱਕ ਵਾਰੀ ਸਾਡੇ ਤੱਕ ਗੱਲ ਪਹੁੰਚਾ ਦਿੰਦਾ, ਅਸੀਂ ਕੋਈ ਹੱਲ ਕੱਢ ਲੈਂਦੇ, ਬੱਚਾ ਵੀ ਬਚਾਇਆ ਜਾ ਸਕਦਾ ਸੀ, ਛੋਟਾ ਬੱਚਾ ਵੀ।